ਕਾਂਵੜੀਆਂ ਦੇ ਨਾਲ ਮਿਲ ਕੇ ਗੰਗਾ ਜਲ ਲੈਣ ਦੇ ਲਈ ਸੇਵਾ ਦੇ ਲਈ ਹਰਿਦੁਆਰ ਗਿਆ ਸੀ, ਲੇਕਿਨ ਪਤਾ ਨਹੀਂ ਸੀ ਕਿ ਹੋਣੀ ਉਸ ਨੂੰ ਉਡੀਕ ਰਹੀ ਹੈ। ਹਰਿਦੁਆਰ ਰਸਤੇ ਦੇ ਵਿੱਚ ਸਹਾਰਨਪੁਰ ਦੇ ਕੋਲ ਇੱਕ ਤੇਜ਼ ਰਫ਼ਤਾਰ ਪਿਕਅਪ ਗੱਡੀ ਨੇ ਟਰਾਲੀ ਦੇ ਪਿੱਛੇ ਬੈਠੇ ਕਾਂਵੜੀਏ ਨੂੰ ਅਚਾਨਕ ਇੰਨੀ ਜ਼ੋਰ ਦੀ ਟੱਕਰ ਮਾਰੀ, ਜਿਸ ਕਾਰਨ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ ਤੇ ਪਰਿਵਾਰ ਦੇ ਵਿੱਚ ਰੋ ਰੋ ਕੇ ਬੁਰਾ ਹਾਲ ਹੈ। ਤੇ ਮਾਮਲਾ ਬਰਨਾਲਾ ਦੇ ਤਪਾ ਮੰਡੀ ਦਾ ਹੈ, ਜਿੱਥੇ ਕਿ ਦੱਸਿਆ ਜਾ ਰਿਹਾ ਹੈ ਕਿ ਮ੍ਰਿਤਕ ਪ੍ਰੇਮ ਸਿੰਘ ਅਕਸਰ ਧਾਰਮਿਕ ਸਥਾਨਾਂ ਤੇ ਸੇਵਾ ਲਈ ਜਾਂਦਾ ਰਹਿੰਦਾ ਸੀ ਤੇ ਇਸ ਵਾਰ ਉਹ ਕਾਂਵੜੀਆਂ ਦੇ ਨਾਲ ਕਾਂਵੜ ਲੈਣ ਦੇ ਲਈ ਹਰਿਦੁਆਰ ਜਾ ਰਿਹਾ ਸੀ ਤੇ ਅਚਾਨਕ ਰਸਤੇ ਦੇ ਵਿੱਚ ਜਦੋਂ ਟਰੈਕਟਰ ਟਰਾਲੀ ਰੁਕੀ ਤਾਂ ਉਹ ਟਰਾਲੀ ਦੇ ਪਿੱਛੇ ਬੈਠਾ ਸੀ ਤੇ ਪਿਕਅਪ ਗੱਡੀ ਨੇ ਉਸ ਨੂੰ ਜ਼ੋਰ ਦੀ ਪਿੱਛੋਂ ਟੱਕਰ ਮਾਰੀ ਤੇ ਉਸ ਦੀ ਮੌਤ ਹੋ ਗਈ।
ਇਹ ਕਾਂਵੜ ਸੰਘ ਵਾਲਿਆਂ ਨਾਲ ਆਏ ਸਾਲ ਜਾਂਦਾ ਸੀਗਾ ਜੀ ਸੇਵਾ ਕਰਨ ਦੇ ਵਿੱਚ ਹਰਿਦੁਆਰ। ਇਸ ਵਾਰ ਵੀ ਇਹ ਜਦੋਂ ਹਰਿਦੁਆਰ ਨੂੰ ਜਾ ਰਹੇ ਸੀਗੇ ਜੀ ਅਤੇ ਉੱਥੇ ਐਕਸੀਡੈਂਟ ਦੇ ਵਿੱਚ ਇਹਦੀ ਮੌਤ ਹੋ ਗਈ। ਬਹੁਤ ਮੰਦਭਾਗੀ ਜਿਹੜੀ ਘਟਨਾ ਜਿਹੜੀ ਵਾਪਰੀ ਹੈ ਜੀ ਇਹ।
ਘਟਨਾਕ੍ਰਮ ਕਿਵੇਂ ਹੋਇਆ ਹੈਗਾ?
ਇਹ ਜੀ ਉੱਥੇ ਜਾ ਰਹੇ ਸੀਗੇ ਜਦੋਂ, ਤਾਂ ਇਹ ਟਰਾਲੀ ਦੇ ਉੱਪਰ ਸਮਾਨ ਲੱਦਿਆ ਹੋਇਆ ਸੀਗਾ ਜੀ, ਜਿਹੜਾ ਲੰਗਰ ਵਗੈਰਾ ਲਾਉਂਦੇ ਆ ਜਾ ਕੇ, ਅਤੇ ਉੱਥੇ ਜੀ ਦੂਜੇ ਜਿਹੜੇ ਸਾਥੀ ਸੀਗੇ ਸੇਵਕ, ਉਹ ਬਾਥਰੂਮ ਵਗੈਰਾ ਕਰਨ ਚਲੇ ਗਏ ਟਰਾਲੀ ਰੋਕ ਕੇ। ਇਹ ਟਰਾਲੀ ਦੇ ਉੱਤੇ ਬੈਠਾ ਸੀਗਾ ਡਾਲੇ ਦੇ ਉੱਤੇ ਅਤੇ ਇਕੱਲਾ ਹੀ ਸੀਗਾ ਜੀ ਇਹ, ਦੂਜੇ ਥੱਲੇ ਵਗ ਗਏ ਸੀਗੇ ਬਾਥਰੂਮ ਕਰਨ, ਅਤੇ ਉਹ ਜੀ ਮਗਰੋਂ ਆ ਕੇ ਪਿਕਅਪ ਗੱਡੀ ਵੱਜੀ, ਜਿਹਦੇ ਨਾਲ ਮਤਲਬ ਕਿ ਇਹ ਸੜਕ 'ਤੇ ਡਿੱਗ ਪਏ ਅਤੇ ਇਹਨਾਂ ਦੀ ਡੈਥ ਹੋ ਗਈ।
ਕਿਵੇਂ ਆ ਪਰਿਵਾਰ, ਕਿਵੇਂ ਹੈਗਾ?
ਪਰਿਵਾਰ ਦੀ ਹਾਲਤ ਥੋੜ੍ਹੀ ਜਿਹੀ ਠੀਕ ਹੀ ਹੈ ਜੀ, ਨਾਜ਼ੁਕ ਹੈ। ਆਰਥਿਕ ਹਾਲਤ ਤਾਂ ਇੰਨੀ ਚੰਗੀ ਨਹੀਂ ਹੈ। ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਇਸ ਪਰਿਵਾਰ ਨੂੰ ਬਣਦਾ ਜਿਹੜਾ ਯੋਗ ਮੁਆਵਜ਼ਾ ਦਿੱਤਾ ਜਾਵੇ।
ਦੱਸਿਆ ਜਾ ਰਿਹਾ ਹੈ ਕਿ ਮ੍ਰਿਤਕ ਪ੍ਰੇਮ ਸਿੰਘ ਘਰ ਦੇ ਵਿੱਚ ਇਕੱਲਾ ਹੀ ਕਮਾਉਣ ਵਾਲਾ ਸੀ ਤੇ ਬਾਕੀ ਪਰਿਵਾਰ ਉਸ ਦੇ ਸਿਰ ਤੇ ਹੀ ਪਲਦਾ ਸੀ। ਇਸ ਲਈ ਪਰਿਵਾਰਕ ਮੈਂਬਰਾਂ ਨੇ ਆਰਥਿਕ ਸਹਾਇਤਾ ਦੀ ਅਪੀਲ ਕੀਤੀ ਹੈ।
ਭਾਵਨਾ ਉਹਦੇ ਮਨ ਦੇ ਵਿੱਚ ਇੰਨੀ ਸੀਗੀ ਜੀ, ਕਿੱਥੇ ਵੀ ਸਾਂਝਾ ਕੰਮ ਹੋਣਾ, ਕਿਸੇ ਲੜਕੀ ਦਾ ਵਿਆਹ ਹੋਣਾ ਜਾਂ ਕੋਈ, ਮਤਲਬ ਭੱਜ ਕੇ ਅੱਗੇ ਜਾਂਦਾ ਸੀ, ਹਰੇਕ ਕੰਮ ਭੱਜ ਭੱਜ ਕੇ ਕਰਦਾ ਸੀ। ਸੇਵਾ ਦੀ ਭਾਵਨਾ ਬਹੁਤ ਜ਼ਿਆਦਾ ਸੀ ਜੀ। ਹੁਣ ਪਰਸੋਂ ਦੀ ਗੱਲ ਹੈ, ਪਰਸੋਂ ਜੋ ਉੱਥੇ ਕਾਵੜ ਯਾਤਰਾ ਗਈ ਹੈ ਅਤੇ ਹਰਿਦੁਆਰ, ਉੱਥੋਂ ਕਾਵੜ ਲੈ ਕੇ ਆਉਂਦੇ ਨੇ, ਉਹਨਾਂ ਦੇ ਲੰਗਰ ਦੀ ਸੇਵਾ ਦੇ ਨਾਲ ਗਿਆ ਸੀਗਾ ਅਤੇ ਉਹ ਗੱਡੀ ਦੇ ਟਰਾਲੀ ਦੇ ਡਾਲੇ ਦੇ ਪਿੱਛੇ ਬੈਠੇ ਸੀਗਾ ਅਤੇ ਪਿੱਛੋਂ ਬਹੁਤ ਤੇਜ਼ ਰਫ਼ਤਾਰ ਨਾਲ ਆ ਕੇ ਪਿਕਅਪ ਪਿਕਅਪ ਗੱਡੀ ਨੇ ਟੱਕਰ ਮਾਰੀ ਅਤੇ ਮੁੰਡੇ ਦੀ ਮੌ ਮੌਕੇ 'ਤੇ ਜੀ ਮੌਤ ਹੋ ਗਈ। ਅਸੀਂ ਤਾਂ ਪ੍ਰਸ਼ਾਸਨ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਜੀ ਵੀ ਉਹਨਾਂ ਨੂੰ ਉਹਨਾਂ ਦੀ ਮਤਲਬ ਜਿਹੜੀ ਵਿੱਤੀ ਹਾਲਤ ਹੈ ਉਹ ਗੰਭੀਰ ਹੈ ਅਤੇ ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ, ਉਹਨਾਂ ਦੇ ਪਰਿਵਾਰ ਦੀ ਸਾਰ ਲਈ ਜਾਵੇ।
Jagbani ਟੀਵੀ ਲਈ ਵਨੀਤ ਸ਼ਰਮਾ ਦੀ ਰਿਪੋਰਟ।